ਦੋਸਤੋ, ਪੰਜਾਬ ਦਾ ਇੱਕ ਅਜਿਹਾ ਪਿੰਡ ਵਿਖਾਉਣਾ ਜਿਹਨੂੰ ਵੇਖ ਕੇ ਭੁੱਖ ਲਹਿੰਦੀ ਹੈ ਤੇ ਦੂਜੀ ਵੱਡੀ ਗੱਲ, ਇਹ ਪਿੰਡ ਕਿਸੇ ਸਵਰਗ ਤੋਂ ਘੱਟ ਨਹੀਂ ਹੈਗਾ। ਕੈਨੇਡਾ, ਅਮਰੀਕਾ, ਫਰਾਂਸ, ਜਰਮਨੀ ਤੇ ਇੱਥੋਂ ਤੱਕ ਕਿ ਸਵਿਟਜ਼ਰਲੈਂਡ ਵਰਗੇ ਪਿੰਡ ਵੀ ਇਸ ਪਿੰਡ ਦੀ ਰੀਸ ਨਹੀਂ ਕਰਦੇ। ਜੀ ਹਾਂ, ਤੁਸੀਂ ਵੇਖਿਆ ਹੀ ਨਹੀਂ ਹੋਣਾ। ਜੇ ਕਿਸੇ ਅਜੂਬੇ ਤੋਂ ਘੱਟ ਹੋਇਆ ਤਾਂ ਫਿਰ ਉਲਾਂਭਾ ਦਿਓ। ਅੱਜ ਤੁਹਾਨੂੰ ਮੁਕਤਸਰ ਜ਼ਿਲ੍ਹੇ ਦੇ ਪਿੰਡ ਸੱਕਾਂ ਵਾਲੀ ਦੇ ਵਿੱਚ ਲੈ ਕੇ ਜਾਂਦੇ ਹਾਂ। ਪਿੰਡ ਦਾ ਕਿਆ ਵਾਤਾਵਰਨ ਆ ਜੀ, ਕਿਆ ਪਲੈਨਿੰਗ ਆ। ਮੈਂ ਕਹਿੰਦਾ ਵੀ ਚੰਡੀਗੜ੍ਹ ਦੇ ਵਿੱਚ ਆਪਾਂ ਇਹ ਕਹਿ ਲਈਏ ਵੀ ਕਈ ਵਾਰੀ ਨਾ ਉਹ ਸਿਸਟਮ ਹੀ ਆ ਬਸ ਸਾਰਾ ਕੁਛ। ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਮਹਿੰਗੇ ਮਹਿੰਗੇ ਦਰਖਤ, ਚੰਗੀਆਂ ਖਜੂਰਾਂ, ਕਿਆ ਬਾਤ ਹੈ ਜੀ। ਜਿਵੇਂ ਆਪਾਂ ਕਹਿੰਦੇ ਨਾ ਅਸੀਂ ਦੁਬਈ ਕਿਤੇ ਘੁੰਮਣ ਜਾਂਦੇ ਹਾਂ, ਇਹਦੇ ਪਿੰਡ ਦੀਆਂ ਸੜਕਾਂ ਦੇ ਵਿੱਚ ਘੁੰਮਦੇ ਫਿਰਦੇ ਸਾਨੂੰ ਐਂ ਲੱਗਦਾ, ਦੇਖੋ ਨਾਲੇ ਤਾਂ ਖਾਣ ਨੂੰ ਨਜ਼ਾਰੇ ਆ ਖਜੂਰਾਂ ਦੇ ਅਤੇ ਜਿਹੜੀ ਕੁਦਰਤ ਦੇ ਨਾਲ, ਬਨਸਪਤੀ ਦੇ ਨਾਲ ਸਾਡੀ ਸਾਂਝ ਆ, ਉਹ ਇੱਕ ਵੱਖਰੀ ਗੱਲ ਆ। ਇਸ ਕਰਕੇ ਆਓ, ਅਜਿਹੇ ਪਿੰਡਾਂ ਦੇ ਦੀਦਾਰ ਦਰਸ਼ਨ ਕਰਕੇ ਮੈਂ ਸਮਝਦਾ ਆਪਦੇ ਆਪ ਨੂੰ ਭਾਗਾਂ ਵਾਲੇ ਸਮਝੋਗੇ, ਕਿਉਂਕਿ ਇਹ ਪਿੰਡ ਹਰ ਥਾਂ ਨਹੀਂ ਹੁੰਦੇ ਅਤੇ ਪਿੰਡ ਸਾਡੇ ਪੇਂਡੂ ਸੱਭਿਆਚਾਰ ਦਾ ਸਰਨਾਵਾਂ ਹੁੰਦੇ ਆ, ਇਹ ਪਰਛਾਵਾਂ ਹੁੰਦੇ ਆ, ਠੀਕ ਆ। ਅਤੇ ਇਹ ਸਾਡੀ ਜੰਨਤ ਹੁੰਦੇ ਆ। ਜੰਨਤ ਮਤਲਬ ਇਹ ਸਾਡਾ ਸਵਰਗ ਹੁੰਦੇ ਆ ਜੀ। ਕਿੰਨਾ ਸੋਹਣਾ ਇੱਥੇ ਪਾਰਕ ਆ। ਪਾਰਕਾਂ ਦੇ ਵਿੱਚ ਫਿਰ ਤੁਸੀਂ ਦੇਖੋਗੇ ਕਿ ਬਹੁਤ ਵਧੀਆ ਵਾਟਰ ਸਿਸਟਮ ਆ ਇਹਨਾਂ ਦਾ, ਵਿੱਚ ਇਹਨਾਂ ਦੀ ਕਿਸ਼ਤੀਆਂ ਛੱਡੀਆਂ ਵੀਆਂ। ਕੁੱਲ ਮਿਲਾ ਕੇ ਯਾਰ ਉਹ ਹਰ ਇੱਕ ਜਿਹੜੀ ਆਪਾਂ ਸਕਦੇ ਕਹਿ ਸਕਦੇ ਹਾਂ ਨਾ ਵੀ ਹੁਣ ਦੀਆਂ ਸਰਕਾਰਾਂ ਸੋਚਦੀਆਂ ਵੀ ਅਸੀਂ ਇਹਨੂੰ ਜੀ ਆਹ ਸਿਟੀ ਬਣਾਉਣਾ ਜੀ, ਆਹ ਅਸੀਂ ਇਹਨੂੰ ਮੈਗਾ ਸਿਟੀ ਪਲਾਂਟ ਕਰ ਦਿਆਂਗੇ, ਉਹ ਸਾਰਾ ਕੁਛ ਇੱਥੇ ਤੁਸੀਂ ਇਹ ਦੇਖੋ। ਲੈ ਆਹ ਖਜੂਰਾਂ ਜਿਹੜੀਆਂ, ਇਹਨਾਂ ਦਾ ਮੁੱਲ ਹੀ ਕੋਈ ਨਹੀਂ, ਲੱਖਾਂ ਕਰੋੜਾਂ ਰੁਪਏ ਦਾ ਕੁਦਰਤ ਦਾ ਜਿਹੜਾ ਨਿਆਮਤ ਆ ਨਾ, ਦੇਣ ਆ, ਇਹਦਾ ਕੋਈ ਮੁੱਲ ਨਹੀਂ ਹੈਗਾ। ਅਤੇ ਤੁਸੀਂ ਦੇਖੋ ਕਿੰਨਾ ਵਧੀਆ ਸੱਭਿਆਚਾਰ ਹੈ ਇਹਨਾਂ ਦਾ, ਭਾਈਚਾਰਾ ਵੇਖੋ ਕਿਵੇਂ ਸਾਰੇ ਲੋਕ ਮਿਹਨਤਕਸ਼ ਲੋਕ ਹੱਸ ਹੱਸ ਕੇ ਚੀਜ਼ਾਂ ਨੂੰ ਜਿਹੜੇ ਯਾਰ ਕੁਦਰਤੀ ਖਾਂਦੇ ਆ, ਆਨੰਦ ਮਾਣਦੇ ਆ। ਮੈਂ ਕਹਿੰਦਾ ਅਜਿਹਾ ਪਿੰਡ ਹਰੇਕ ਹੀ ਤਰ੍ਹਾਂ ਵਸਦਾ ਰਹੇ ਅਤੇ ਹਰ ਇੱਕ ਪਿੰਡ ਦੇ ਵਿੱਚ ਇਹ ਸਹੂਲਤਾਂ ਮਿਲਣੀਆਂ ਚਾਹੀਦੀਆਂ ਯਾਰ। ਮਤਲਬ ਹੀ ਕੋਈ ਨਹੀਂ ਵੀ ਇੱਥੇ ਕਦੇ ਕੋਈ ਇਨਵਾਇਰਮੈਂਟ ਖਰਾਬ ਹੋ ਜੂ, ਕਿਸੇ ਨੂੰ ਕੋਈ ਸਾਹ ਦੀ ਪ੍ਰੋਬਲਮ ਹੋ ਜੂ, ਕੋਈ ਹੋਰ ਪ੍ਰੋਬਲਮ ਆ ਜਾਣੀ ਆ। ਕੁੱਲ ਮਿਲਾ ਕੇ ਜੰਨਤ ਆ ਜੀ। ਜਿਹੋ ਜਿਹਾ ਕਸ਼ਮੀਰ ਵੇਖ ਕੇ ਗੇੜਾ ਮਾਰਿਆ ਜਾਂ ਫਿਰ ਇਹਦੇ ਵਿੱਚ ਇਹ ਦੇਖਿਆ, ਰਲ ਮਿਲ ਕੇ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਅਜਿਹੇ ਪਿੰਡਾਂ ਦੇ ਵਿੱਚ ਹਰੇਕ ਸਰਪੰਚਾਂ ਨੂੰ ਮਿਹਨਤ ਕਰਕੇ ਹਰੇਕ ਪੰਚਾਇਤ ਨੂੰ ਅਤੇ ਪਿੰਡ ਦੇ ਸੱਜਣਾਂ ਨੂੰ ਇਕੱਠੇ ਹੋ ਕੇ ਜਿਹੜੇ ਮੋਹਤਬਰ ਬੰਦੇ ਆ, ਇਹ ਪਿੰਡ ਬਣਾਉਣੇ ਚਾਹੀਦੇ ਆ। ਮੈਂ ਸਮਝਦਾ ਲੋਕ ਤਾਂ ਛੱਡ ਛੱਡ ਕੇ ਭੱਜਣਗੇ ਬਾਹਰਲੇ ਦੇਸ਼, ਠੀਕ ਹੈ ਨਾ। ਤੁਸੀਂ ਦੇਖੋ ਤਾਂ ਸਹੀ ਯਾਰ, ਬਾ ਕਮਾਲ ਕਲਾਕਾਰੀ ਆ, ਬਾ ਕਮਾਲ ਪਲੈਨਿੰਗ ਆ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰਨੀ ਹੁਣ ਤੁਹਾਡੀ ਜ਼ਿੰਮੇਵਾਰੀ ਆ। ਬਹੁਤ ਧੰਨਵਾਦ।